ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਐਨੀਮਲ ਬਾਈ ਦੇ ਸੇਲ ਆ, ਦੋਨੇ ਹੀ ਗੱਭਣ ਆ, ਦੋਨੇ ਹੀ ਚੰਗੇ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਜਿਹੜੀ ਆਪਾਂ ਉਹ ਸਿੰਗਲ ਵੱਛੀ ਦੀ ਵੀਡੀਓ ਪਾਈ ਸੀ, ਵਹਿ ਗਿਆ ਮਾਲੀ?
ਉਹ ਵੇਚ ਗਿਆ ਸੀਗਾ ਬਾਈ, ਉਦੋਂ ਤਾਂ ਦੂਜੇ ਕਿ ਤੀਜੇ ਫੋਨ ਤੇ ਹੀ ਵੇਚ ਗਈ ਸੀਗੀ।
ਠੀਕ ਆ ਜੀ।
ਇੱਕ ਨਹੀਂ ਮੰਨ ਲਾ ਪਿਛਲੀ ਵੀਡੀਓ 'ਚ ਕਈਆਂ ਵੀਰਾਂ ਨੇ ਇਤਰਾਜ਼ ਕੀਤਾ ਵੀ ਫੋਨ ਨਹੀਂ ਚੱਕਿਆਗਾ।
ਅੱਛਾ ਜੀ।
ਜਾਂ ਮੰਨ ਲਾ ਫੋਨ ਬੰਦ ਕੀਤਾ। ਮੈਨੂੰ ਨਾ ਮਜਬੂਰੀ ਬਣ ਗਈ ਸੀ, ਹਸਪੀਟਲ ਜਾਣਾ ਪੈ ਗਿਆ ਸੀਗਾ ਜੀ, ਅਪੋਲੋ।
ਠੀਕ ਹੈ ਜੀ। ਤਾਂ ਕਰਕੇ ਹੁਣ ਬੰਦ ਕਰ।
ਹਾਂਜੀ, ਤਾਂ ਕਰਕੇ ਕਈਆਂ ਵੀਰਾਂ ਨੇ ਮੈਨੂੰ ਮੰਨ ਲਾ ਰਿਕਾਰਡਿੰਗਾਂ ਵੀ ਭੇਜੀਆਂ ਵੀ ਬਾਈ ਨੰਬਰ ਕਾਹਤੋਂ ਦਿੱਤਾ ਜੇ ਫੋਨ ਨਹੀਂ ਸੀ ਚੱਕਣਾਗਾ।
ਅੱਛਾ ਜੀ। ਠੀਕ ਹੈ ਜੀ।
ਮੇਰੀ ਮਜਬੂਰੀ ਬਣ ਗਈ ਬਾਈ ਆਹ।
ਠੀਕ ਹੈ, ਕਈ ਵਾਰ ਹੋ ਜਾਂਦਾ ਗਾ।
ਹਾਂਜੀ ਹਾਂਜੀ।
ਤੇ ਵੈਸੇ ਤਾਂ ਬਾਈ ਫੋਨ ਚੱਕ ਹੀ ਲੈਂਦਾ ਹੁੰਦਾ।
ਵੀ ਮੈਂ ਤਾਂ ਘਰੋਂ ਉੱਠ ਗਿਆ ਸੀਗਾ ਮੰਨ ਲਾ, ਤੇ ਘਰੇ ਫਿਰ ਬਜ਼ੁਰਗਾਂ ਨੇ ਵੇਚੀ ਵੱਛੀ ਉਹ।
ਠੀਕ ਆ ਜੀ।
ਹਾਂਜੀ, ਮੈਨੂੰ ਤਾਂ ਉਦੋਂ ਹੀ ਜਾਣਾ ਪੈ ਗਿਆ ਜੀ।
ਠੀਕ ਆ ਜੀ।
ਹਾਂਜੀ।
ਤੇ ਬਈ ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ, ਕੀ ਡਿਟੇਲ ਆ, ਕਿੰਨਵਾਂ ਸੂਆ ਜੀ ਇਹ?
ਡਿਟੇਲ ਬਾਈ ਜੀ ਇਹ ਮੰਨ ਲਾ ਪਹਿਲਾ ਸੂਆ ਜੀ, ਮਾਲਕਾਂ ਨੇ ਪਹਿਲਾ ਦੱਸਿਆ, ਪਰ ਆਪਾਂ ਦੂਜਾ ਮੰਨ ਕੇ ਲਈ ਆ।
ਦੰਦੋ ਜੀ। ਠੀਕ ਹੈ ਜੀ।
ਜਿਹਨੇ ਲੈਣੀ ਅਗਲਾ ਆਪਦੀ ਸਮਝ ਨਾਲ ਲਵੇ, ਹਨਾ ਜੀ।
ਠੀਕ ਹੈ ਜੀ। ਆਪਦੀ ਸਮਝ ਨਾਲ ਲਵੇ। ਦੰਦੋ ਬਾਈ?
ਹਾਂਜੀ, ਦੰਦੋਂ ਬਾਈ ਛਿੱਗੀ ਆ, ਜਵਾਨੀ ਵਾਲੇ ਦੰਦ ਕੱਢਦੀ ਆ, ਮੰਨ ਲਾ ਛੋਟੇ ਛੋਟੇ ਆ, ਐਵੇਂ ਦੋਂਦੀ ਚੌਗੀ ਕਹਿ ਦਈਏ ਕੀ ਫਾਇਦਾ।
ਠੀਕ ਹੈ ਜੀ। ਠੀਕ ਹੈ। ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ ਅਜੇ ਹਫਤਾ ਲੈ ਜਾਣਾ ਬੜੇ ਆਰਾਮ ਨਾਲ।
ਕਿੰਨਾ ਕੁ ਪਾ ਜੂ?
ਦੁੱਧ ਬਾਈ ਚਲੋ ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, 17-18 ਕਿਲੋ ਦਾ ਪਾਉਣਾ ਚਾਹੀਦਾ।
12।
ਜਾਤ ਪਾਤ ਵੱਛੀ ਬਹੁਤ ਆਈ ਹਨਾ ਜੀ।
ਜਾਤ ਪਾਤ ਬਹੁਤ ਆ, ਤੋਰ ਕੇ ਦਿਖਾ ਦੇ ਜੀ।
20 ਪਾ ਜੇ ਤਾਂ 20 ਪਾ ਜੇ।
ਉਹ ਸੇਵਾ ਦਾ ਜੀ।
ਹਾਂਜੀ, ਪਰ ਇੰਨਾ ਤਾਂ ਖੁੱਲਾ ਦੇਣਾ ਚਾਹੀਦਾ ਬਾਈ।
ਸੋਹਣੀ ਫੇਸ ਕੁਆਲਿਟੀ, ਛੋਟਾ ਜਿਹਾ ਕੰਨ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਭੋਲਾ ਜਿਹਾ ਮੂੰਹ ਵਿਚਾਰੀ ਦਾ, ਹਨਾ ਜੀ।
ਹਾਂਜੀ, ਬੋਦੀ ਵਾਲੀ ਵੱਛੀ ਆ ਬਾਈ।
ਬਾਕੀ ਬੋਦੀ ਵਾਲੀ ਵੱਛੀ ਆ, ਕੱਦ ਕਾਠ ਦੀ ਵੀ ਚੰਗੀ ਆ, ਬਰੀਡ ਦੇ ਪੱਖ ਤੋਂ ਬਹੁਤ ਚੰਗੀ ਆ। ਮੇਨ ਗੱਲ ਆ ਜਿਹੜਾ ਅਡਰ ਆ, ਪੂਰਾ ਫਿਕਸ ਅਡਰ ਆ, ਸੋਹਣਾ ਕੱਟ ਵਾਲਾ ਹਵਾਨਾ, ਥਣ ਵੀ ਸੋਹਣਾ ਲੱਗਿਆ ਵਾ। ਆਪਾਂ ਨੇੜੇ ਤੋਂ ਵੀ ਤੁਹਾਨੂੰ ਚੈੱਕ ਕਰਵਾ ਦਾਂਗੇ। ਚਾਰੇ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ ਆ ਜੀ।
ਨਾ ਪੁੱਤ, ਓਏ ਨਾ।
ਨੇੜੇ ਤੋਂ ਚੈੱਕ ਕਰ ਲਓ, ਕੋਈ ਵਾਧੂ ਸ਼ਾਖ ਨਹੀਂ। ਬਾਕੀ ਸੀਲ ਸਾਊ ਪੂਰੀ ਆ ਜੀ।
ਹਾਂਜੀ ਹਾਂਜੀ ਬਾਈ, ਆਪਾਂ ਬੰਨ ਕੇ ਆਵੇ ਮਾਰਦੇ ਆ, ਜਮਾਂ ਓਕੇ ਆ ਬਾਈ ਥਣਾਂ ਦੀ ਤਾਂ।
ਤੇ ਥਣਾਂ ਦੀ ਬਾਈ ਓਕੇ ਜਮਾ? ਠੀਕ ਆ, ਥਣਾਂ ਦੀ ਬਾਈ ਕਹਿੰਦਾ ਓਕੇ ਆ। ਬਾਈ ਕਹਿੰਦਾ ਮਾਲਕਾਂ ਨੇ ਤਾਂ ਪਹਿਲਾਂ ਕਹਿ ਕੇ ਦਿੱਤੀ ਆ, ਆਪਾਂ ਦੂਜਾ ਮੰਨ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈਣੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ, ਜੇ ਕੋਈ ਗੱਭਣ ਪਸ਼ੂ ਹੁੰਦਾ ਤਾਂ ਬਾਈ ਦੇ ਘਰੇ ਥਣ ਜ਼ਰੂਰ ਪਾਸ ਕਰ ਲਿਆ ਕਰੋ, ਤੇ ਜੇ ਕੋਈ ਸੂਇਆ ਵਾ ਤੇ ਆਪਦੀ ਚਵਾਈ ਕਰ ਲਿਆ ਕਰੋ ਜੀ।
ਲੈ ਕੋਈ ਵਾਧਾ ਵਾਟਾ ਨਹੀਂ ਬਾਈ, ਲੈ।
ਸੀਲ ਸਾਊ ਕਰਮ ਵਾਲੀ ਪੂਰੀ ਆ, ਦੇਖ ਸਕਦੇ ਹੋ। ਤੇ ਗਿੱਠ ਵਾਂਗੂ ਤਾਂ ਝੋਲ ਪਈ ਆ। ਬਾਕੀ ਬਈ ਠੋਸ ਹਵਾਨੇ ਦੀ ਆ ਕਰਮ ਵਾਲੀ, ਸੋਹਣਾ ਫਿਟਿੰਗ ਵਾਲਾ ਹਵਾਨਾ ਹਜੇ ਹੋਰ ਵੀ ਤਿਆਰ ਕਰੂ, ਕਿਉਂਕਿ ਦਿਨ ਹਜੇ ਖੁੱਲੇ ਹੀ ਪਏ ਆ।
ਹਾਂਜੀ ਜੀ।
ਮੁੱਲ ਬਾਈ ਇਹਦਾ?
ਮੁੱਲ ਜਾਇਜ਼ ਆ ਬਾਈ, ਜੇ ਕਿਸੇ ਹੋਰ ਕੋਲੇ ਹੋਵੇ ਤਾਂ ਅਗਲਾ 65,000 ਕਰੇ, ਆਪਾਂ 57,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਮੁੱਲ ਪਹਿਲਾਂ ਵਾਲੀ ਵੀਡੀਓ 'ਚ ਵੀ ਜਾਇਜ਼ ਹੀ ਸੀ ਬਾਈ ਦੇ ਤੇ ਹੁਣ ਵੀ ਜਾਇਜ਼ ਹੀ ਆ।
ਹਾਂਜੀ
57,000 ਚ ਬਾਈ ਕਹਿੰਦਾ ਮਾਣ ਤਾਨ ਕਰ ਲਾਂਗੇ, ਪਰ ਕਰਮ ਵਾਲੀ ਜਿੱਦੇ ਬਾਈ ਤਿਆਰ ਹੋ ਗਈ ਉਹਦੇ ਆਹ ਰੇਟ 'ਚ ਗਾਂ ਨਹੀਂ ਮਿਲਣੀ, ਉਹਦੇ ਨਹੀਂ ਮਿਲਣੀ ਬਾਈ, ਉਹ ਵੀ ਹਾਂਜੀ 65,000 ਦੀ ਆ, ਪਰ ਜਿੱਦੇ ਤਿਆਰ ਹੋ ਗਈ ਬਾਈ।
ਬਾਈ, 65,000 ਦੀ ਵੱਛੀ ਆ, ਭਲਾ ਕੋਈ ਵੇਚਣ ਵਾਲਾ ਵੀਰ ਵੀ ਲੈ ਜੇ, 65,000 ਦੀ ਵੱਛੀ ਆ। ਹਾਂਜੀ
ਸੇਵਾ ਭਾਲ ਦੀ 7-8 ਦਿਨ, ਕਿਉਂਕਿ ਕੱਚੀ ਕੱਚੀ ਆ ਹਜੇ, ਝੋਲ ਹਵਾਨੇ 'ਚ ਬਹੁਤ ਆ, ਤਿਆਰੀ ਚੰਗੀ ਆ।
ਜੀ। ਬਾਕੀ ਐਂ ਪੁੜਾ ਪੜਾ ਨਹੀਂ ਦਬਾਇਆ ਕੋਈ ਵੀ ਕਿਸੇ ਪਾਸੇ ਵੀ ਕੋਈ ਟੈਨਸ਼ਨ ਨਹੀਂ ਹੈ।
ਸਹੀ ਗੱਲ ਹਜੇ ਬਾਈ ਲੈ ਜੂ ਖੁੱਲਾ ਹੀ ਮੰਨ ਕੇ ਚੱਲਿਓ ਹਫਤਾ ਬਾਈ ਲੈ ਜੂਗੀ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ?
ਹਾਂਜੀ
ਥੋੜੀ ਜਿਹੀ ਕ੍ਰੋਸ 'ਚ ਪੈਂਦੀ ਆ ਨਾ ਬਾਈ।
ਇਹਦਾ ਬਾਈ ਜੀ ਥੋੜਾ ਜਿਹਾ ਕ੍ਰੋਸ ਚ ਪੈਂਦੀ ਆ, ਦੂਜਾ ਸੂਆ, ਪਰਿਵਾਰ ਥੋੜਾ ਜਿਹਾ ਇਹ ਵੀ ਨਰਮ ਹੀ ਸੀਗਾ ਜਿੱਥੋਂ ਆਈ ਆ।
ਠੀਕ ਆ ਜੀ,
ਆਹ ਵੀ ਪੈਰ ਪੂਰ ਨਾ ਇਹਦੇ ਬਣਾਉਣ ਵਾਲੇ ਆ ਜੀ।
ਠੀਕ ਆ ਜੀ। ਬਣਾਉਣ ਵਾਲੇ ਆ ਜੀ, ਆਪਾਂ ਪਹਿਲਾਂ ਹੀ ਦਿਖਾ ਦਿੰਦੇ ਆ, ਨੌ ਜੇ ਉੱਤੇ ਚੜ੍ਹਦੇ ਆ ਨਾ।
ਹਾਂਜੀ ਦਿਖਾ ਦਿੰਨੇ ਆਪਾਂ। ਹਾਂਜੀ ਉਹ ਤਾਂ ਕਰਕੇ ਥੋੜਾ ਜਿਹਾ ਇਹ ਪੱਬੀਆਂ ਐ ਕਰਕੇ ਤੁਰਦੀ ਆ, ਨਹੁੰ ਬਾਹਲੇ ਭਾਰੇ ਆ ਜੀ, ਬਣਾਉਣ ਵਾਲੇ ਆ, ਵੱਡੇ ਆ।
ਠੀਕ ਆ ਜੀ। ਵੱਡੇ ਆ ਹਾਂਜੀ।
ਦੂਜਾ ਸੂਆ ਜੀ, ਪਹਿਲੇ ਸੂਏ ਦੁੱਧ ਉਹ ਕਹਿੰਦੇ ਚੋਇਆ ਸੀ 15 ਕਿੱਲੋ ਹਨਾ ਜੀ।
ਠੀਕ ਆ ਜੀ।
ਬਾਕੀ ਹੁਣ ਅਗਲੇ ਦੀ ਸੇਵਾ ਤੇ ਆ ਜੀ।
ਅਗਲੇ ਦੀ ਸੇਵਾ। ਦਿਨ ਕਿੰਨੇ ਲੈ ਜੂ?
ਦਿਨ ਇਹਨੇ ਵੀ ਲੈ ਜਾਣੀ, ਹਫਤਾ 10 ਦਿਨ ਤਾਂ ਖੁੱਲੇ ਲੈ ਜਾਣੇ ਜੀ।
ਖੁੱਲੇ ਲੈ ਜਾਣੇ, ਕੱਚੀ ਆ ਜੀ। ਇਹ ਵੀ ਤੋੜ ਕੇ ਦਿਖਾ ਦਿਓ।
ਹਾਂਜੀ ਕੱਚੀ।
ਹਾਈਟ ਦੇ ਪੱਖ ਤੋਂ ਬਹੁਤ ਚੰਗੀ ਆ, ਬਾਈ ਦੇ ਮੋਢੇ ਤੇ ਕਰਾਉਂਦੀ, ਬਾਕੀ ਕਰਮ ਵਾਲੀ ਕ੍ਰੋਸ ਚ ਪੈਂਦੀ ਆ ਜੀ। ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ ਚੈੱਕ ਕਰ ਸਕਦੇ ਹੋ। ਝੋਲ ਹਵਾਨੇ 'ਚ ਬਹੁਤ ਪਈ ਆ, ਨੇੜੇ ਤੋਂ ਦਿਖਾ ਦਿੰਨੇ ਆ ਜੀ। ਖੁੱਲੇ ਹੀ ਲੈ ਜੂ, ਹਫਤਾ 10 ਦਿਨਾਂ ਦੀ ਕੱਚੀ ਆ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਨਹੁੰ ਨੂੰ ਬਣਾਉਣ ਵਾਲੇ ਆ, ਪਰ ਤੁਰਨ 'ਚ ਕੋਈ ਦਿੱਕਤ ਨਹੀਂ ਗੀ।
ਹਾਂਜੀ
ਥੋੜਾ ਜਿਹਾ ਨਹੁੰ ਬਣਾਉਣ ਵਾਲੇ ਕਰਕੇ ਹੀ ਕਰਦੀ ਆ।
ਆਇਆ ਪੁੱਤ।
ਬਾਕੀ ਥਣਾਂ ਦੀ ਇਹ ਵੀ ਓਕੇ ਆ ਬਾਈ।
ਜਮਾਂ ਬਾਈ ਜਮਾਂ, ਆਪਾਂ ਇੰਨਾ ਮਾਲ ਵੀਡੀਓ ਦੇ ਵਿੱਚ ਲਿਆ, ਥਣਾਂ ਵੱਲੋਂ ਨਹੀਂ ਕੋਈ ਪਸ਼ੂ ਆਪਣਾ ਗਲਤ ਨਿਕਲਿਆ, ਨਾ ਮਾੜਾ ਪਸ਼ੂ ਲਈਦਾ ਬਾਈ, ਕਿਉਂ ਕਈ ਵੀਰ ਉਵੇਂ ਹੀ ਮੰਗਾ ਲੈਂਦੇ ਆ।
ਠੀਕ ਆ ਜੀ। ਆਨਲਾਈਨ, ਸਹੀ ਗੱਲ ਆ।
ਹਾਂ ਹੁਣ ਉਹ ਸਾਰੀਆਂ ਵੱਛੀਆਂ ਉਵੇਂ ਹੀ ਮੰਗਾਈਆਂ, ਉਦਾਂ ਹੀ ਵੱਛੀ ਉਵੇਂ ਹੀ ਮੰਗਾਈ ਬਾਈਆਂ ਨੇ।
ਠੀਕ। ਉਹ ਬਾਈ ਆਏ ਆ ਜਦੋਂ ਇੱਕ ਵਾਰੀ ਅਗਲੇ ਦਾ ਨੁਕਸਾਨ ਹੋ ਗਿਆ ਨਾ, ਫਿਰ ਉਹ ਬਾਕੀ ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ।
ਹਾਂਜੀ ਜਮਾਂ ਬਾਈ ਜਮਾਂ।
ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ 49,000 ਰੁਪਏ ਚ ਮਾਨ ਤਾਨ ਕਰ ਦਾਂਗੇ।
ਠੀਕ ਆ ਜੀ। ਇਹਦਾ ਮੁੱਲ ਬਾਈ ਕਹਿੰਦਾ 49,000 ਰੁਪਏ ਚੋਂ ਮਾਨ ਤਾਨ ਕਰ ਦਾਂਗੇ ਜਿਹਨੂੰ।
ਹਾਂਜੀ ਬਾਕੀ ਬਾਈ ਜਿੱਦੇ ਵੱਛੀ ਤਿਆਰ ਹੋ ਗਈ ਨਾ, ਇਹ ਵੀ ਮੰਨ ਲਾ 50 ਬਾਹਰ ਵਿਕਣੀ ਆ, ਇੰਨਾ ਲੇਵਾ ਭਰਨਾ ਵੱਛੀ ਨੇ ਬਾਈ।
ਸਹੀ ਗੱਲ ਆ ਜੀ। ਬਾਕੀ ਕੱਚੀ ਜ਼ਿਆਦਾ ਹੀ ਆ ਜੀ ਹਜੇ।
ਹਾਂਜੀ ਕੱਚੀ ਹੈਗੀ ਆ ਜਿਹੜੀ ਗੱਲ ਆਈ।
ਠੀਕ ਹੈ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।